ਜਦੋਂ ਵੀ ਮੈਂ ਆਪਣੇ ਬੱਚੇ ਨੂੰ ਦੁੱਧ ਪਿਲਾਉਂਦੀ ਤਾਂ ਮੇਰਾ ਦਿਉਰ ਮੇਰੇ ਸਿਰ 'ਤੇ ਆ ਕੇ ਖੜ੍ਹਾ ਹੋ ਜਾਂਦਾ। ਮੈਨੂੰ ਉਸ ਦੇ ਕੋਲੋਂ ਸ਼ਰਮ ਆਉਣ ਲੱਗ ਜਾਂਦੀ, ਕਿਉਂਕਿ ਮੈਂ ਆਪਣੇ ਦਿਉਰ ਨੂੰ ਕੁਝ ਵੀ ਨਹੀਂ ਕਹਿ ਸਕਦੀ ਸੀ, ਕਿਉਂਕਿ ਮੇਰੇ ਛੋਟੇ ਮੁੰਡੇ ਦਾ ਖਰਚਾ ਮੇਰਾ ਦਿਉਰ ਹੀ ਕਰਦਾ ਸੀ। ਇੱਕ ਰਾਤ ਕੋਈ ਵੀ ਨਹੀਂ ਸੀ, ਮੈਂ ਆਪਣੇ ਬੱਚੇ ਨੂੰ ਦੁੱਧ ਪਿਲਾ ਰਹੀ ਸੀ ਤਾਂ ਅਚਾਨਕ ਮੇਰਾ ਦਿਉਰ ਕਮਰੇ ਵਿੱਚ ਆਇਆ ਅਤੇ ਕਹਿਣ ਲੱਗਾ ਕਿ ਅੱਜ ਮੇਰਾ ਕੁਝ ਪੀਣ ਨੂੰ ਦਿਲ ਕਰਦਾ ਹੈ। ਉਸ ਦੀ ਗੱਲ ਸੁਣ ਕੇ ਮੈਂ ਸਮਝ ਗਈ ਸੀ ਕਿ ਆਖਰ ਉਹ ਕਹਿਣਾ ਕੀ ਚਾਹੁੰਦਾ ਹੈ। ਮੈਂ ਵੀ ਇਹੀ ਚਾਹੁੰਦੀ ਸੀ ਅਤੇ ਉਸ ਤੋਂ ਬਾਅਦ ਉਸਨੇ ਬੱਤੀ ਬੰਦ ਕਰ ਦਿੱਤੀ ਅਤੇ ਜੋ ਉਸਨੇ ਮੇਰੇ ਨਾਲ ਕੀਤਾ, ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਮੇਰੀ ਉਮਰ ਸਤਾਰਾਂ ਸਾਲਾਂ ਦੀ ਸੀ। ਮੈਂ ਵੇਖਣ ਵਿੱਚ ਬਹੁਤ ਜ਼ਿਆਦਾ ਸੋਹਣੀ ਸੀ। ਮੇਰੇ ਘਰਦਿਆਂ ਨੇ ਮੇਰਾ ਵਿਆਹ ਬਹੁਤ ਜਲਦੀ ਕਰ ਦਿੱਤਾ ਸੀ, ਕਿਉਂਕਿ ਮੇਰੇ ਮਾਂ-ਪਿਓ ਨੂੰ ਮੇਰੇ ਵਿਆਹ ਦੀ ਬਹੁਤ ਚਿੰਤਾ ਸੀ। ਮੈਨੂੰ ਵੇਖ ਕੇ ਹਰ ਕੋਈ ਪਸੰਦ ਕਰ ਲੈਂਦਾ ਸੀ। ਇਸ ਕਰਕੇ ਮੇਰੇ ਪਿਓ ਨੂੰ ਮੇਰੀ ਬਹੁਤ ਫਿਕਰ ਹੁੰਦੀ। ਇਹੀ ਕਾਰਨ ਸੀ ਕਿ ਉਹਨਾਂ ਨੇ ਮੇਰਾ ਵਿਆਹ ਬਹੁਤ ਛੇਤੀ ਕਰ ਦਿੱਤਾ। ਮੇਰਾ ਰਿਸ਼ਤਾ ਕਿਸੇ ਦੂਰ ਦੇ ਰਿਸ਼ਤੇਦਾਰ ਨੇ ਹੀ ਕਰਵਾਇਆ ਸੀ ਅਤੇ ਮਾਂ-ਪਿਓ ਦੇ ਕਹਿਣ ਉੱਤੇ ਮੈਂ ਵੀ ਹਾਂ ਕਰ ਦਿੱਤੀ। ਮੇਰੇ ਘਰ ਦੇ ਵਿੱਚ ਮੇਰੇ ਤੋਂ ਇੱਕ ਛੋਟੀ ਭੈਣ ਸੀ। ਇੱਕ ਹਫ਼ਤੇ ਬਾਅਦ ਮੇਰਾ ਵਿਆਹ ਹੋ ਗਿਆ ਸੀ। ਮੈਂ ਸੋਚਿਆ ਸੀ ਕਿ ਵਿਆਹ ਤੋਂ ਬਾਅਦ ਮੈਂ ਆਪਣੇ ਘਰ ਵਾਲੇ ਦੇ ਨਾਲ ਖੁਸ਼ ਰਹੂੰਗੀ। ਜ਼ਿੰਦਗੀ ਵਧੀਆ ਬੀਤ ਜਾਊਗੀ, ਪਰ ਮੇਰੀ ਕਿਸਮਤ ਨੂੰ ਤਾਂ ਕੁਝ ਹੋਰ ਹੀ ਮਨਜ਼ੂਰ ਸੀ। ਮੇਰੇ ਸਹੁਰੇ ਪਰਿਵਾਰ ਵਿੱਚ ਮੇਰੀ ਸੱਸ ਅਤੇ ਮੇਰੇ ਘਰ ਵਾਲੇ ਦਾ ਇੱਕ ਛੋਟਾ ਭਰਾ ਵੀ ਰਹਿੰਦਾ ਸੀ। ਇਸ ਤਰ੍ਹਾਂ ਅਸੀਂ ਪਰਿਵਾਰ ਵਿੱਚ ਕੁੱਲ ਚਾਰ ਮੈਂਬਰ ਸੀ। ਜਦੋਂ ਮੈਂ ਆਪਣੇ ਸਹੁਰੇ ਘਰ ਵਿੱਚ ਪੈਰ ਰੱਖਿਆ ਤਾਂ ਮੇਰੀ ਸੱਸ ਤੇ ਮੇਰੇ ਦਿਓਰ ਨੇ ਮੇਰਾ ਬੜੇ ਪਿਆਰ ਨਾਲ ਸਵਾਗਤ ਕੀਤਾ ਸੀ। ਉਹਨਾਂ ਨੇ ਬੜੇ ਹੀ ਲਾਡਾਂ ਨਾਲ ਮੈਨੂੰ ਘਰ ਵਿੱਚ ਬੁਲਾਇਆ। ਮੇਰੇ ਘਰ ਵਾਲੇ ਨੂੰ ਅਕਸਰ ਹੀ ਕਿਸੇ ਨਾ ਕਿਸੇ ਕੰਮ ਲਈ ਬਾਹਰ ਜਾਣਾ ਪੈਂਦਾ ਸੀ। ਸੁਹਾਗ ਰਾਤ ਨੂੰ ਮੇਰੇ ਦਿਲ ਵਿੱਚ ਕਈ ਸੁਪਨੇ ਸੀ ਅਤੇ ਹਰ ਕੁੜੀ ਦੀ ਤਰ੍ਹਾਂ ਮੈਂ ਵੀ ਆਪਣੇ ਸੁਪਨਿਆਂ ਨੂੰ ਪੂਰੇ ਹੁੰਦੇ ਵੇਖਣਾ ਚਾਹੁੰਦੀ ਸੀ। ਜਦੋਂ ਮੈਂ ਕਮਰੇ ਵਿੱਚ ਗਈ ਤਾਂ ਕਮਰਾ ਬਹੁਤ ਵਧੀਆ ਤਰੀਕੇ ਨਾਲ ਸਜਾਇਆ ਗਿਆ ਸੀ। ਮੇਰੀ ਸੱਸ ਨੇ ਮੇਰੇ ਹੱਥ ਵਿੱਚ ਦੁੱਧ ਦਾ ਗਲਾਸ ਫੜਾ ਦਿੱਤਾ ਸੀ ਤੇ ਕਿਹਾ ਸੀ ਕਿ ਇਹ ਸ਼ਗਨ ਦਾ ਹੁੰਦਾ, ਜਦੋਂ ਤੂੰ ਆਪਣੇ ਘਰ ਵਾਲੇ ਦੇ ਕੋਲ ਗਈ ਤਾਂ ਦੋਵਾਂ ਨੇ ਰਲ ਕੇ ਪੀਣਾ ਹੈ। ਮੈਂ ਆਪਣੀ ਸੱਸ ਦੀ ਗੱਲ ਨੂੰ ਚੰਗੀ ਤਰ੍ਹਾਂ ਸਮਝ ਗਈ ਸੀ ਅਤੇ ਜਿੱਦਾਂ ਹੀ ਮੈਂ ਆਪਣੇ ਕਮਰੇ ਵਿੱਚ ਸੰਗਦੀ ਹੋਈ ਗਈ, ਮੈਂ ਵੇਖਿਆ ਕਿ ਕਮਰੇ ਵਿੱਚ ਬਹੁਤ ਹੀ ਸੋਹਣੇ ਫੁੱਲ ਲੱਗੇ ਸੀ। ਬਹੁਤ ਹੀ ਸੋਹਣੀ ਸਜਾਵਟ ਹੋਈ ਹੋਈ ਸੀ। ਵੇਖ ਕੇ ਦਿਲ ਨੂੰ ਬੜੀ ਖੁਸ਼ੀ ਹੋ ਰਹੀ ਸੀ। ਮੈਂ ਦੁੱਧ ਇੱਕ ਸਾਈਡ 'ਤੇ ਰੱਖ ਦਿੱਤਾ ਅਤੇ ਆਪਣੇ ਆਪ ਨੂੰ ਵੇਖ ਰਹੀ ਸੀ। ਉਸ ਤੋਂ ਬਾਅਦ ਮੈਂ ਬੈੱਡ 'ਤੇ ਬੈਠ ਗਈ।
ਜਿੱਦਾਂ ਹੀ ਉਹ ਅੰਦਰ ਆਇਆ, ਮੈਨੂੰ ਘਬਰਾਹਟ ਹੋਣ ਲੱਗ ਪਈ ਸੀ। ਮੈਂ ਆਪਣੇ ਘਰ ਵਾਲੇ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੀ ਸੀ। ਜਿੱਦਾਂ ਹੀ ਉਹ ਕਮਰੇ ਵਿੱਚ ਆਏ, ਉਸ ਨੇ ਆਉਂਦੇ ਹੀ ਦਰਵਾਜ਼ਾ ਬੰਦ ਕਰ ਦਿੱਤਾ। ਉਸ ਨੂੰ ਦੇਖ ਕੇ ਮੇਰੇ ਦਿਲ ਦੀ ਧੜਕਣ ਤੇਜ਼ ਹੋ ਗਈ ਸੀ ਅਤੇ ਉਹ ਜਦੋਂ ਹੌਲੀ ਜਿਹੀ ਮੇਰੇ ਕੋਲ ਆ ਕੇ ਬੈਠੇ, ਤਾਂ ਉਹਨੇ ਮੇਰੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਫੜ ਲਿਆ ਅਤੇ ਕਹਿਣ ਲੱਗਾ ਕਿ ਤੂੰ ਅੱਜ ਬਹੁਤ ਨਰਵਸ ਲੱਗ ਰਹੀ ਹੈ, ਤੈਨੂੰ ਬਿਲਕੁਲ ਵੀ ਘਬਰਾਉਣ ਦੀ ਕੋਈ ਲੋੜ ਨਹੀਂ। ਮੈਂ ਅੱਜ ਤੇਰੇ ਨਾਲ ਕੋਈ ਵੀ ਜ਼ਬਰਦਸਤੀ ਜਾਂ ਧੱਕਾ ਨਹੀਂ ਕਰਾਂਗਾ ਅਤੇ ਵਾਅਦਾ ਕਰਦਾ ਹਾਂ ਕਿ ਮੈਂ ਸਾਰੀ ਜ਼ਿੰਦਗੀ ਤੇਰੇ ਨਾਲ ਹੀ ਰਹਾਂਗਾ ਅਤੇ ਤੈਨੂੰ ਹਮੇਸ਼ਾ ਖੁਸ਼ ਰੱਖਣ ਦੀ ਕੋਸ਼ਿਸ਼ ਕਰੂੰਗਾ। ਤੇਰੀਆਂ ਅੱਖਾਂ ਦੇ ਵਿੱਚ ਬਿਲਕੁਲ ਵੀ ਹੰਝੂ ਨਹੀਂ ਆਉਣ ਦੇਵਾਂਗਾ। ਉਸ ਦੀਆਂ ਇਹ ਗੱਲਾਂ ਸੁਣ ਕੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਸੀ। ਮੇਰੇ ਦਿਲ ਵਿੱਚ ਉਸ ਲਈ ਬਹੁਤ ਪਿਆਰ ਵੱਧ ਗਿਆ ਸੀ। ਅੱਜ ਦੀ ਰਾਤ ਮੇਰੇ ਲਈ ਕਿੰਨੀ ਖਾਸ ਸੀ, ਇਹ ਮੈਂ ਹੀ ਜਾਣਦੀ ਸੀ ਅਤੇ ਪਿਆਰ ਨਾਲ ਲੰਘਣ ਵਾਲੀ ਰਾਤ ਸੀ। ਮੈਂ ਇਸ ਵਕਤ ਨੂੰ ਕਦੀ ਵੀ ਗਵਾਉਣਾ ਨਹੀਂ ਚਾਹੁੰਦੀ ਸੀ। ਅਸੀਂ ਕਾਫੀ ਸਮੇਂ ਤੱਕ ਇੱਕ ਦੂਜੇ ਦੇ ਨਾਲ ਪਿਆਰ ਭਰੀਆਂ ਗੱਲਾਂ ਕਰਦੇ ਰਹੇ। ਸਵੇਰ ਨੂੰ ਜਦੋਂ ਕਮਰੇ ਦਾ ਦਰਵਾਜ਼ਾ ਖੜਕਿਆ ਤਾਂ ਮੇਰੀ ਅੱਖ ਖੁੱਲ੍ਹੀ। ਜਿੱਦਾਂ ਹੀ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਮੈਂ ਆਪਣੇ ਘਰ ਵਾਲੇ ਨੂੰ ਉਠਾਉਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਉਸ ਦਾ ਹਾਲੇ ਬਿਲਕੁਲ ਵੀ ਉੱਠਣ ਦਾ ਮਨ ਨਹੀਂ ਸੀ। ਉਸ ਨੇ ਉੱਠਣ ਤੋਂ ਮਨ੍ਹਾ ਕਰ ਦਿੱਤਾ। ਮੈਂ ਨਹਾ ਕੇ ਤਿਆਰ ਹੋ ਗਈ ਸੀ। ਉਸ ਤੋਂ ਬਾਅਦ ਉਹ ਵੀ ਨਹਾ ਲਏ ਅਤੇ ਤਿਆਰ ਹੋ ਗਏ। ਅਸੀਂ ਦੋਵੇਂ ਇਕੱਠੇ ਥੱਲੇ ਚਲੇ ਗਏ। ਥੱਲੇ ਜਾ ਕੇ ਵੇਖਿਆ ਕਿ ਸਾਰੇ ਘਰ ਦੇ ਵਿੱਚ ਸਾਡਾ ਹੀ ਇੰਤਜ਼ਾਰ ਕਰ ਰਹੇ ਸੀ। ਅਸੀਂ ਰੋਟੀ ਖਾਈ ਅਤੇ ਉਸ ਤੋਂ ਬਾਅਦ ਮੂੰਹ ਵਿਖਾਈ ਦੀ ਰਸਮ ਸ਼ੁਰੂ ਹੋ ਗਈ ਸੀ। ਜੋ ਵੀ ਮੂੰਹ ਵਿਖਾਈ ਦੀ ਰਸਮ ਵਿੱਚ ਆਉਂਦਾ, ਉਹ ਹਰੇਕ ਮੇਰੀ ਤਾਰੀਫ ਕਰਕੇ ਜਾਂਦਾ। ਔਰਤਾਂ ਮੈਨੂੰ ਦੇਖਦਿਆਂ ਹੀ ਕਹਿੰਦੀਆਂ ਕਿ ਬਹੁਤ ਹੀ ਸੋਹਣੀ ਨੂੰਹ ਲੈ ਕੇ ਆਈ ਹੈ ਅਤੇ ਉਹ ਸ਼ਗਨ ਦਿੰਦੀਆਂ। ਇੱਦਾਂ ਹੀ ਰਸਮ ਕਰਦੇ ਹੋਏ ਮੈਂ ਵੇਖਿਆ ਕਿ ਮੇਰਾ ਜਿਹੜਾ ਦਿਉਰ ਸੀ, ਉਹ ਮੈਨੂੰ ਬੜੀਆਂ ਹੀ ਅਜੀਬ ਨਜ਼ਰਾਂ ਨਾਲ ਵੇਖ ਰਿਹਾ ਸੀ। ਸ਼ਾਇਦ ਮੈਂ ਉਸ ਨੂੰ ਪਹਿਲੀ ਵਾਰੀ ਵੇਖਿਆ ਸੀ, ਇਸੇ ਕਰਕੇ ਮੈਨੂੰ ਕੋਈ ਗਲਤਫਹਿਮੀ ਹੋ ਗਈ ਹੋਵੇ। ਇਸੀ ਵਜ੍ਹਾ ਕਰਕੇ ਮੈਂ ਇਸ ਗੱਲ ਨੂੰ ਇੱਥੇ ਹੀ ਛੱਡ ਦਿੱਤਾ ਅਤੇ ਨਜ਼ਰਅੰਦਾਜ਼ ਕਰ ਦਿੱਤਾ। ਅੱਜ ਮੈਂ ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਸੀ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਖੁਸ਼ ਸੀ। ਜੋ ਮੇਰੇ ਲਈ ਇੰਨੇ ਸੁਪਨੇ ਸਜਾਏ ਹੋਏ ਸੀ, ਅੱਜ ਉਹ ਸਾਰੇ ਪੂਰੇ ਹੋ ਗਏ ਸੀ, ਤਾਂ ਇਸ ਤੋਂ ਵੱਧ ਕੇ ਖੁਸ਼ੀ ਦੀ ਹੋਰ ਕੀ ਗੱਲ ਹੋ ਸਕਦੀ ਹੈ। ਪਰ ਮੈਂ ਕਦੀ ਵੀ ਨਹੀਂ ਸੋਚਿਆ ਸੀ ਕਿ ਮੇਰੀਆਂ ਖੁਸ਼ੀਆਂ ਨੂੰ ਵੀ ਮੇਰੀ ਹੀ ਨਜ਼ਰ ਲੱਗ ਜਾਊਗੀ, ਕਿਉਂਕਿ ਪੂਰੇ ਇੱਕ ਮਹੀਨੇ ਦੇ ਬਾਅਦ ਮੇਰਾ ਘਰ ਵਾਲਾ ਕਿਸੇ ਕੰਮ ਲਈ ਦੂਜੇ ਸ਼ਹਿਰ ਗਿਆ ਅਤੇ ਉੱਥੇ ਇੱਕ ਰੋਡ ਐਕਸੀਡੈਂਟ ਵਿੱਚ ਉਸ ਦੀ ਮੌਤ ਹੋ ਗਈ। ਇਹ ਗੱਲ ਸੁਣ ਕੇ ਤਾਂ ਮੈਂ ਬਿਲਕੁਲ ਹੀ ਪਾਗਲ ਹੋ ਗਈ ਸੀ ਅਤੇ ਅੰਦਰੋਂ ਪੂਰੀ ਤਰ੍ਹਾਂ ਟੁੱਟ ਗਈ ਸੀ। ਮੈਨੂੰ ਇਸ ਗੱਲ ਤੇ ਸੱਚ ਨਹੀਂ ਆ ਰਿਹਾ ਸੀ। ਮੈਨੂੰ ਕੋਈ ਹੋਸ਼ ਨਹੀਂ ਸੀ। ਮੇਰਾ ਦਿਲ ਯਕੀਨ ਨਹੀਂ ਕਰਦਾ ਸੀ ਕਿ ਉਸ ਨੇ ਮੇਰੇ ਨਾਲ ਇੱਦਾਂ ਕੀਤਾ। ਇੱਦਾਂ ਨਹੀਂ ਹੋ ਸਕਦਾ ਸੀ। ਉਹ ਤਾਂ ਹਮੇਸ਼ਾ ਹੀ ਮੈਨੂੰ ਕਹਿੰਦਾ ਸੀ ਕਿ ਮੈਂ ਤੇਰੇ ਨਾਲ ਸੱਤ ਜਨਮਾਂ ਤੱਕ ਰਵਾਂਗਾ, ਤਾਂ ਫਿਰ ਇੰਨੀ ਜਲਦੀ ਮੈਨੂੰ ਇੱਥੇ ਇਕੱਲੇ ਛੱਡ ਕੇ ਕਿੱਦਾਂ ਜਾ ਸਕਦਾ ਸੀ। ਉਸ ਵਕਤ ਮੇਰੀ ਹਾਲਤ ਬਹੁਤ ਖਰਾਬ ਸੀ। ਅਚਾਨਕ ਮੈਨੂੰ ਚੱਕਰ ਆਏ ਤੇ ਮੈਂ ਬੇਹੋਸ਼ ਹੋ ਕੇ ਡਿੱਗ ਗਈ। ਜਦੋਂ ਮੈਂ ਉੱਠੀ ਤਾਂ ਆਪਣੇ ਆਪ ਨੂੰ ਹਸਪਤਾਲ ਵਿੱਚ ਪਾਇਆ ਅਤੇ ਡਾਕਟਰ ਮੈਨੂੰ ਵੇਖ ਕੇ ਕਹਿਣ ਲੱਗਾ ਕਿ ਤੁਹਾਨੂੰ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਤੁਸੀਂ ਮਾਂ ਬਣਨ ਵਾਲੇ ਹੋ। ਇੱਕ ਪਾਸੇ ਤਾਂ ਖੁਸ਼ੀ ਸੀ ਤੇ ਦੂਜੇ ਪਾਸੇ ਦੁੱਖ ਸੀ। ਆਖਰ ਇਹ ਗੱਲ ਮੈਂ ਕਿੱਦਾਂ ਬਰਦਾਸ਼ਤ ਕਰ ਸਕਦੀ ਸੀ? ਮੈਂ ਪਰੇਸ਼ਾਨ ਹੋ ਗਈ ਸੀ, ਕਿਉਂਕਿ ਇਹ ਖੁਸ਼ੀ ਘਰ ਵਾਲੇ ਤੋਂ ਬਿਨਾਂ ਅਧੂਰੀ ਸੀ। ਦੂਜੇ ਪਾਸੇ ਮੇਰੇ ਲਈ ਬਹੁਤ ਵੱਡਾ ਦੁੱਖ ਸੀ। ਤਾਂ ਮੇਰੀ ਸੱਸ ਕਹਿਣ ਲੱਗੀ ਕਿ ਇਹ ਮੇਰੇ ਪੁੱਤ ਦੀ ਆਖਰੀ ਨਿਸ਼ਾਨੀ ਹੈ ਤੇ ਤੂੰ ਆਪਣਾ ਬੱਚਾ ਪਾਲ ਤੇ ਇਸ ਦਾ ਧਿਆਨ ਰੱਖੀਂ। ਮੈਨੂੰ ਹਸਪਤਾਲ ਦੇ ਵਿੱਚ ਘਰ ਲਿਜਾਂਦਾ ਗਿਆ ਤਾਂ ਫਿਰ ਮੇਰਾ ਘਰੇ ਆਣ ਕੇ ਬਹੁਤ ਸਵਾਗਤ ਕੀਤਾ ਗਿਆ। ਇੰਨੇ ਦਿਨਾਂ ਦੇ ਵਿੱਚ ਮੇਰੀ ਸੱਸ ਦੇ ਚਿਹਰੇ 'ਤੇ ਮੁਸਕਰਾਹਟ ਆਈ ਸੀ। ਹੁਣ ਉਹ ਅੱਗੇ ਨਾਲੋਂ ਥੋੜ੍ਹੀ ਖੁਸ਼ ਲੱਗਦੀ ਸੀ, ਜਿਸ ਨੂੰ ਦੇਖ ਕੇ ਮੈਨੂੰ ਵੀ ਅੰਦਰੋਂ ਵਧੀਆ ਲੱਗਦਾ ਸੀ। ਪਰ ਹੁਣ ਬਹੁਤ ਵੱਡੀ ਮੁਸੀਬਤ ਆ ਗਈ ਸੀ। ਜਦੋਂ ਮੇਰੇ ਮਾਂ ਪਿਓ ਨੂੰ ਇਹ ਗੱਲ ਪਤਾ ਲੱਗੀ ਤਾਂ ਉਹ ਮੈਨੂੰ ਲੈਣ ਲਈ ਆਏ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਤੈਨੂੰ ਆਪਣੇ ਨਾਲ ਲੈ ਕੇ ਜਾਵਾਂਗੇ। ਤੇਰੀ ਉਮਰ ਸਿਰਫ ਸਤਾਰਾਂ ਸਾਲ ਹੈ, ਹਾਲੇ ਪੂਰੀ ਜ਼ਿੰਦਗੀ ਪਈ ਹੈ। ਤੇਰਾ ਅਸੀਂ ਦੂਜੀ ਥਾਂ ਵਿਆਹ ਕਰ ਦਾਂਗੇ ਅਤੇ ਤੈਨੂੰ ਇਸ ਤਰ੍ਹਾਂ ਜ਼ਿੰਦਗੀ ਨਹੀਂ ਕੱਟਣ ਦੇ ਸਕਦੇ ਤੇ ਤੂੰ ਇਸ ਬੱਚੇ ਨੂੰ ਗਿਰਵਾ ਦੇ। ਬੱਚੇ ਦੇ ਗਿਰਾਉਣ ਦੀ ਗੱਲ ਸੁਣ ਕੇ ਮੇਰੀ ਸੱਸ ਬਹੁਤ ਗੁੱਸੇ ਵਿੱਚ ਆ ਗਈ ਸੀ ਅਤੇ ਕਹਿਣ ਲੱਗੀ ਕਿ ਮੇਰੇ ਮੁੰਡੇ ਦੀ ਆਖਰੀ ਨਿਸ਼ਾਨੀ ਹੈ, ਮੈਂ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ, ਇੱਦਾਂ ਦੀਆਂ ਗੱਲਾਂ ਨਾ ਕਰੋ। ਅਤੇ ਮੇਰੇ ਅੰਦਰ ਵੀ ਮਮਤਾ ਜਾਗ ਉੱਠੀ ਸੀ। ਮੈਂ ਵੀ ਆਪਣੇ ਮਾਂ ਪਿਓ ਨੂੰ ਇਸ ਗੱਲ ਦੇ ਲਈ ਵਿਰੋਧ ਵਿੱਚ ਕਿਹਾ ਕਿ ਮੈਂ ਇਸ ਘਰ ਨੂੰ ਛੱਡ ਕੇ ਕਿਤੇ ਨਹੀਂ ਜਾਵਾਂਗੀ ਤੇ ਨਾ ਹੀ ਆਪਣੇ ਬੱਚੇ ਨੂੰ ਮਾਰਾਂਗੀ। ਬੇਸ਼ੱਕ ਮੇਰਾ ਘਰ ਵਾਲਾ ਇਸ ਦੁਨੀਆ ਵਿੱਚ ਨਹੀਂ, ਪਰ ਮੈਂ ਇਸ ਬੱਚੇ ਨੂੰ ਜਨਮ ਜ਼ਰੂਰ ਦੇਵਾਂਗੀ, ਕਿਉਂਕਿ ਇਹ ਉਸ ਦੀ ਆਖਰੀ ਨਿਸ਼ਾਨੀ ਹੈ। ਇਹ ਸੁਣਦੇ ਹੀ ਮੇਰੇ ਮਾਂ ਪਿਓ ਮੈਨੂੰ ਗੁੱਸੇ ਹੋਣ ਲੱਗ ਪਏ ਕਿ ਤੂੰ ਆਪਣੀ ਛੋਟੀ ਉਮਰ ਦੇ ਵਿੱਚ ਇਸ ਬੱਚੇ ਨੂੰ ਕਿੱਦਾਂ ਸਾਂਭੇਂਗੀ? ਇਸ ਬੱਚੇ ਦੀ ਜ਼ਿੰਮੇਵਾਰੀ ਕੌਣ ਚੁੱਕੂਗਾ? ਤੂੰ ਇਹ ਗੱਲ ਨਹੀਂ ਸਮਝਦੀ, ਤੂੰ ਇਕੱਲੀ ਔਰਤ ਇਸ ਬੱਚੇ ਨੂੰ ਨਹੀਂ ਪਾਲ ਸਕਦੀ। ਇਸ ਦਾ ਖਰਚਾ ਕੌਣ ਚੁੱਕੂਗਾ? ਤੂੰ ਇਕੱਲੀ ਇਹ ਸਭ ਕੁਛ ਕਿੱਦਾਂ ਕਰੇਂਗੀ? ਸਾਨੂੰ ਤੇਰੀ ਫਿਕਰ ਹੈ, ਇਸ ਲਈ ਕਹਿ ਰਹੇ ਹਾਂ। ਮੇਰੀ ਸੱਸ ਇਸ ਗੱਲ ਨੂੰ ਸੁਣ ਕੇ ਪਰੇਸ਼ਾਨ ਹੋ ਗਈ ਤੇ ਕਹਿਣ ਲੱਗੀ, ਇੱਦਾਂ ਨਾ ਕਰੋ, ਬੱਚੇ ਨੂੰ ਜਨਮ ਦਊਗੀ ਤੇ ਉਸ ਤੋਂ ਬਾਅਦ ਮੈਂ ਇਸ ਦਾ ਵਿਆਹ ਆਪਣੇ ਛੋਟੇ ਮੁੰਡੇ ਰਾਜ ਨਾਲ ਕਰ ਦਾਂਗੀ ਅਤੇ ਉਸ ਤੋਂ ਬਾਅਦ ਰਾਜ ਹੀ ਇਸ ਬੱਚੇ ਨੂੰ ਪਿਓ ਦਾ ਨਾਂ ਦਊਗਾ। ਮੈਂ ਆਪਣੀ ਸੱਸ ਦੇ ਮੂੰਹ ਤੋਂ ਇਹ ਗੱਲ ਸੁਣੀ, ਮੈਂ ਚੁੱਪ ਹੋ ਗਈ ਸੀ। ਮੈਂ ਆਪਣੀ ਸੱਸ ਦੀਆਂ ਗੱਲਾਂ ਸੁਣ ਰਹੀ ਸੀ। ਮੈਂ ਕਦੀ ਸੋਚਿਆ ਵੀ ਨਹੀਂ ਸੀ ਕਿ ਇਹ ਸਭ ਕੁਝ ਹੋਊਗਾ ਅਤੇ ਮੇਰੀ ਜ਼ਿੰਦਗੀ ਵਿੱਚ ਇਹ ਮੋੜ ਆਊਗਾ। ਮੇਰੇ ਮਾਂ-ਪਿਓ ਨੇ ਕਿਹਾ ਕਿ ਜੇ ਤੁਸੀਂ ਇਸ ਦਾ ਵਿਆਹ ਰਾਜ ਨਾਲ ਕਰ ਦਓਗੇ ਤਾਂ ਫਿਰ ਸਾਨੂੰ ਇਸ ਦਾ ਇੱਥੇ ਰਹਿਣ ਵਿੱਚ ਕੋਈ ਇਤਰਾਜ਼ ਨਹੀਂ ਤੇ ਨਾ ਹੀ ਸਾਨੂੰ ਕੋਈ ਚਿੰਤਾ ਹੈ। ਮੇਰੇ ਮਾਂ-ਪਿਓ ਨੇ ਮੈਨੂੰ ਸੀਨੇ ਨਾਲ ਲਾਇਆ ਅਤੇ ਫਿਰ ਉਹ ਵਾਪਸ ਚਲੇ ਗਏ ਸੀ। ਮੈਂ ਚੁੱਪਚਾਪ ਆਪਣੇ ਕਮਰੇ ਵਿੱਚ ਚਲੀ ਗਈ ਸੀ, ਪਰ ਸੋਚ ਰਹੀ ਸੀ ਕਿ ਆਖਰ ਇਹ ਕਿੱਦਾਂ ਹੋ ਸਕਦਾ। ਘਰ ਦਾ ਖਰਚਾ ਮੇਰਾ ਦਿਉਰ ਹੀ ਚਲਾ ਰਿਹਾ ਸੀ। ਮੇਰਾ ਦਿਉਰ ਇੱਕ ਚੰਗੀ ਕੰਪਨੀ ਵਿੱਚ ਕੰਮ ਕਰਦਾ ਸੀ। ਉਸ ਦੀ ਤਨਖਾਹ ਵੀ ਵਧੀਆ ਸੀ। ਮੇਰੇ ਦਿਉਰ ਦੇ ਨਾਲ ਮੈਂ ਆਪਣੇ ਆਪ ਨੂੰ ਸੋਚ ਵੀ ਨਹੀਂ ਸਕਦੀ ਸੀ। ਮੈਂ ਉਸ ਦੇ ਨਾਲ ਘੱਟ ਹੀ ਬੋਲਦੀ ਸੀ। ਮੇਰਾ ਦਿਉਰ ਪਤਾ ਨਹੀਂ ਮੇਰੇ ਨਾਲ ਵਿਆਹ ਕਰੂਗਾ ਵੀ ਜਾਂ ਨਹੀਂ, ਇਸ ਦਾ ਜਵਾਬ ਤਾਂ ਮੈਨੂੰ ਆਖਰ ਵਿੱਚ ਹੀ ਮਿਲਣਾ ਸੀ। ਮੇਰੀ ਸੱਸ ਸਾਰਾ ਦਿਨ ਘਰ ਦਾ ਕੰਮ ਕਰਦੀ, ਮੇਰੀ ਸੇਵਾ ਕਰਦੀ ਤੇ ਮੈਨੂੰ ਕੁਝ ਨਾ ਕਰਨ ਦਿੰਦੀ ਤੇ ਹਮੇਸ਼ਾ ਕਹਿੰਦੀ, ਤੂੰ ਆਰਾਮ ਕਰ। ਇੱਦਾਂ ਹੀ ਨੌ ਮਹੀਨੇ ਬੀਤ ਗਏ ਸੀ ਤੇ ਹੁਣ ਮੇਰੀ ਡਿਲੀਵਰੀ ਦਾ ਦਿਨ ਆ ਗਿਆ ਸੀ। ਮੈਨੂੰ ਹਸਪਤਾਲ ਲੈ ਕੇ ਗਏ ਤਾਂ ਮੈਂ ਬਹੁਤ ਹੀ ਸੋਹਣੇ ਜਿਹੇ ਬੱਚੇ ਨੂੰ ਜਨਮ ਦਿੱਤਾ। ਬੱਚੇ ਨੂੰ ਵੇਖ ਕੇ ਮੇਰੀ ਸੱਸ ਬਹੁਤ ਜ਼ਿਆਦਾ ਖੁਸ਼ ਹੋ ਗਈ ਸੀ। ਮੇਰੇ ਪੁੱਤ ਨੇ ਜਨਮ ਦੇ ਉੱਤੇ ਮੇਰੇ ਮਾਂ-ਪਿਓ ਮੈਨੂੰ ਮਿਲਣ ਲਈ ਆਏ ਤੇ ਉਹਨਾਂ ਨੇ ਮੇਰੀ ਸੱਸ ਨੂੰ ਕਿਹਾ ਕਿ ਹੁਣ ਤੁਸੀਂ ਸਾਡੀ ਧੀ ਅਤੇ ਰਾਜ ਦਾ ਵਿਆਹ ਕਦੋਂ ਕਰ ਰਹੇ ਹੋ? ਜਦੋਂ ਉਹਨਾਂ ਨੇ ਇਹ ਸਵਾਲ ਕੀਤਾ ਤਾਂ ਮੇਰੀ ਸੱਸ ਨੇ ਕਿਹਾ ਕਿ ਮੈਂ ਬਹੁਤ ਜਲਦ ਹੀ ਇਹਨਾਂ ਦੋਨਾਂ ਦਾ ਵਿਆਹ ਕਰਵਾ ਦਾਂਗੀ। ਮੇਰੀ ਸੱਸ ਨੇ ਮੇਰੇ ਮਾਂ-ਪਿਓ ਦੇ ਨਾਲ ਵਾਅਦਾ ਕੀਤਾ ਕਿ ਤੁਸੀਂ ਫਿਕਰ ਨਾ ਕਰੋ, ਮੈਂ ਸਭ ਕੁਝ ਸੋਚ ਕੇ ਰੱਖਿਆ ਹੈ। ਮੈਂ ਜਲਦ ਹੀ ਇਹਨਾਂ ਦੋਨਾਂ ਦਾ ਵਿਆਹ ਕਰਵਾਵਾਂਗੀ, ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ। ਇੱਦਾਂ ਹੀ ਦਿਨ ਲੰਘਦੇ ਗਏ ਤੇ ਮੈਨੂੰ ਟੈਨਸ਼ਨ ਇਸ ਗੱਲ ਦੀ ਹੋਣ ਲੱਗ ਪਈ ਸੀ ਕਿ ਰਾਜ ਇਸ ਤੋਂ ਇਨਕਾਰ ਨਾ ਕਰ ਦੇਵੇ, ਕਿਉਂਕਿ ਮੈਂ ਕਦੀ ਵੀ ਉਹਦੇ ਮੂੰਹੋਂ ਵਿਆਹ ਦੀ ਗੱਲ ਨਹੀਂ ਸੁਣੀ ਸੀ। ਇਹ ਮੇਰੇ ਲਈ ਬਹੁਤ ਵੱਡੀ ਹੈਰਾਨੀ ਦੀ ਗੱਲ ਸੀ ਕਿ ਜੇ ਉਹ ਇਸ ਵਿਆਹ ਤੋਂ ਪਿੱਛੇ ਹਟ ਗਿਆ ਤਾਂ ਮੈਂ ਕਿੱਥੇ ਜਾਊਂਗੀ, ਕੌਣ ਮੇਰੇ ਬੱਚੇ ਨੂੰ ਪਿਓ ਦਾ ਨਾਂ ਦੇਊਗਾ। ਇੱਕ ਰਾਤ ਦੀ ਗੱਲ ਹੈ, ਜਦੋਂ ਮੈਂ ਪਾਣੀ ਪੀਣ ਲਈ ਉੱਠੀ ਤਾਂ ਮੈਂ ਵੇਖਿਆ ਕਿ ਉਸ ਸਮੇਂ ਮੇਰੀ ਸੱਸ ਦੇ ਕਮਰੇ ਵਿੱਚੋਂ ਕਿਸੇ ਦੇ ਬੋਲਣ ਦੀ ਆਵਾਜ਼ ਆ ਰਹੀ ਸੀ। ਜਿੱਦਾਂ ਹੀ ਮੈਂ ਕੰਨ ਲਾ ਕੇ ਸੁਣਨ ਦੀ ਕੋਸ਼ਿਸ਼ ਕੀਤੀ ਤਾਂ ਮੇਰੀ ਸੱਸ ਮੇਰੇ ਦਿਓਰ ਰਾਜ ਨੂੰ ਕਹਿ ਰਹੀ ਸੀ ਕਿ ਉਹ ਮੇਰੇ ਨਾਲ ਵਿਆਹ ਕਰਵਾ ਲਵੇ, ਜਦੋਂ ਕਿ ਉਹ ਇਨਕਾਰ ਕਰ ਰਿਹਾ ਸੀ। ਉਹ ਵਿਆਹ ਲਈ ਰਾਜ਼ੀ ਨਹੀਂ ਸੀ। ਇਹ ਗੱਲ ਸੁਣ ਕੇ ਮੈਂ ਬਹੁਤ ਪਰੇਸ਼ਾਨ ਹੋ ਗਈ ਸੀ। ਉਹ ਕਹਿ ਰਿਹਾ ਸੀ ਕਿ ਉਹ ਆਪਣੀ ਭਾਬੀ ਮੰਨਦਾ ਹੈ ਤੇ ਉਹ ਕਿੱਦਾਂ ਮੇਰੇ ਨਾਲ ਵਿਆਹ ਕਰਵਾ ਸਕਦਾ ਹੈ, ਪਰ ਮੇਰੀ ਸੱਸ ਉਸ ਨੂੰ ਵਿਆਹ ਕਰਵਾਉਣ ਲਈ ਮਜਬੂਰ ਕਰ ਰਹੀ ਸੀ।
ਅਤੇ ਕਹਿ ਰਹੀ ਸੀ ਕਿ ਤੇਰੇ ਭਰਾ ਦੀ ਆਖਰੀ ਨਿਸ਼ਾਨੀ ਹੈ, ਜੇ ਤੂੰ ਉਸ ਨੂੰ ਨਹੀਂ ਅਪਣਾਏਂਗਾ ਤਾਂ ਉਹ ਇੱਥੋਂ ਚਲੀ ਜਾਊਗੀ ਤੇ ਮੈਂ ਇਹ ਦੁੱਖ ਬਰਦਾਸ਼ਤ ਨਹੀਂ ਕਰਨਾ। ਮੈਂ ਤੇਰੇ ਅੱਗੇ ਹੱਥ ਜੋੜਦੀ ਹਾਂ, ਮੈਂ ਉਸ ਦੇ ਮਾਂ-ਪਿਓ ਨੂੰ ਜ਼ਬਾਨ ਦਿੱਤੀ ਹੋਈ ਹੈ ਕਿ ਮੈਂ ਤੁਹਾਡੇ ਦੋਨਾਂ ਦਾ ਵਿਆਹ ਕਰ ਦੇਵਾਂਗੀ। ਇਹ ਸਭ ਕੁਝ ਸੁਣ ਕੇ ਮੈਂ ਚੁੱਪ ਕਰਕੇ ਆਪਣੇ ਕਮਰੇ ਵਿੱਚ ਚਲੀ ਗਈ ਸੀ, ਕਿਉਂਕਿ ਮੈਂ ਉੱਥੇ ਜ਼ਿਆਦਾ ਦੇਰ ਨਹੀਂ ਰੁਕ ਸਕਦੀ ਸੀ। ਮੇਰੇ ਅੰਦਰ ਦਾ ਦੁੱਖ ਬਾਹਰ ਆ ਰਿਹਾ ਸੀ। ਮੈਂ ਬਹੁਤ ਰੋ ਰਹੀ ਸੀ ਅਤੇ ਮੈਨੂੰ ਬਹੁਤ ਤਕਲੀਫ ਹੋ ਰਹੀ ਸੀ। ਮੇਰੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਪਰੇਸ਼ਾਨੀਆਂ ਹੀ ਲਿਖੀਆਂ ਹੋਈਆਂ ਸੀ ਅਤੇ ਇਹ ਸਭ ਤੋਂ ਵੱਡਾ ਦੁੱਖ ਸੀ। ਮੈਂ ਆਪਣੇ ਵਿਆਹ ਦੇ ਬੜੇ ਸੁਪਨੇ ਵੇਖੇ ਸੀ, ਜੋ ਕਿ ਸਾਰੇ ਹੀ ਟੁੱਟ ਗਏ ਸੀ। ਸਾਰੀ ਰਾਤ ਮੈਂ ਇਹੀ ਸੋਚਦੀ ਰਹੀ, ਫਿਰ ਪਤਾ ਨਹੀਂ ਮੈਨੂੰ ਕਦੋਂ ਨੀਂਦ ਆ ਗਈ, ਕੁਝ ਪਤਾ ਹੀ ਨਾ ਲੱਗਾ। ਸਵੇਰ ਨੂੰ ਉੱਠ ਕੇ ਮੈਂ ਕਮਰੇ ਵਿੱਚੋਂ ਬਾਹਰ ਗਈ ਅਤੇ ਮੈਂ ਜਾ ਕੇ ਵੇਖਿਆ ਕਿ ਸਾਰਾ ਘਰ ਫੁੱਲਾਂ ਨਾਲ ਸਜਾਇਆ ਹੋਇਆ ਸੀ। ਮੈਂ ਵੇਖ ਕੇ ਹੈਰਾਨ ਹੋ ਗਈ ਤੇ ਆਪਣੀ ਸੱਸ ਨੂੰ ਪੁੱਛਿਆ ਕਿ ਸਾਰੇ ਘਰ ਵਿੱਚ ਫੁੱਲ ਕਿਉਂ ਲਾਏ ਨੇ, ਤਾਂ ਉਹ ਕਹਿਣ ਲੱਗੀ ਕਿ ਅੱਜ ਤੇਰਾ ਤੇ ਰਾਜ ਦਾ ਵਿਆਹ ਹੈ। ਇਹ ਸੁਣ ਕੇ ਮੈਂ ਹੈਰਾਨ ਹੋ ਗਈ ਸੀ ਕਿ ਉਹ ਰਾਜ ਤਾਂ ਵਿਆਹ ਲਈ ਨਾ ਕਰ ਰਿਹਾ ਸੀ। ਜੋ ਮੈਂ ਸੁਣਿਆ ਸੀ ਉਹ ਤਾਂ ਕੁਝ ਹੋਰ ਹੀ ਸੀ ਤੇ ਫਿਰ ਇਹ ਵਿਆਹ ਵਾਲੇ ਕੱਪੜੇ। ਮੇਰੀ ਸੱਸ ਨੇ ਕਿਹਾ, ਇਹ ਕੱਪੜੇ ਫੜ ਤੇ ਤਿਆਰ ਹੋ ਜਾ। ਮੇਰਾ ਦਿਉਰ ਚੁੱਪ ਕਰਕੇ ਸਿਰ ਝੁਕਾ ਕੇ ਬੈਠਾ ਸੀ। ਇੱਦਾਂ ਲੱਗ ਰਿਹਾ ਸੀ ਜਿੱਦਾਂ ਉਸ ਨਾਲ ਧੱਕਾ ਹੋ ਰਿਹਾ ਹੋਵੇ ਅਤੇ ਮੇਰੇ ਨਾਲ ਵਿਆਹ ਕਰਾਉਣਾ ਉਸ ਦੀ ਮਜਬੂਰੀ ਹੋਵੇ, ਉਸ ਨੇ ਮਜਬੂਰੀ ਵਿੱਚ ਹਾਂ ਕੀਤੀ ਹੋਵੇ। ਅਤੇ ਉਸ ਤੋਂ ਬਾਅਦ ਮੈਨੂੰ ਯਾਦ ਆਇਆ ਕਿ ਮੈਂ ਵੀ ਤਾਂ ਵਿਆਹ ਮਜਬੂਰੀ ਵਿੱਚ ਹੀ ਕਰਾ ਰਹੀ ਹਾਂ। ਬੜੀ ਸਾਦਗੀ ਦੇ ਨਾਲ ਸਾਡਾ ਵਿਆਹ ਹੋ ਗਿਆ ਸੀ। ਅਸੀਂ ਦੋਵਾਂ ਨੇ ਆਪਣੇ ਵੱਡਿਆਂ ਤੋਂ ਆਸ਼ੀਰਵਾਦ ਲਿੱਤਾ ਅਤੇ ਉਸ ਤੋਂ ਬਾਅਦ ਮੇਰੀ ਸੱਸ ਨੇ ਮੈਨੂੰ ਉਸ ਦੇ ਕਮਰੇ ਵਿੱਚ ਭੇਜ ਦਿੱਤਾ। ਮੈਨੂੰ ਅਜੀਬ ਲੱਗਦਾ ਸੀ, ਘਬਰਾਹਟ ਹੋ ਰਹੀ ਸੀ ਇਹੀ ਸੋਚ ਕੇ ਕਿ ਪਤਾ ਨਹੀਂ ਰਾਜ ਮੈਨੂੰ ਕੀ ਜਵਾਬ ਦਊਗਾ। ਅੱਜ ਦੀ ਰਾਤ ਬਹੁਤ ਹੀ ਭਿਆਨਕ ਸੀ। ਮੈਂ ਚੁੱਪ ਕਰਕੇ ਬੈੱਡ ਉੱਤੇ ਬੈਠੀ ਹੋਈ ਸੀ ਤੇ ਇਹੀ ਖਿਆਲਾਂ ਵਿੱਚ ਗੁੰਮ ਸੀ ਕਿ ਰਾਜ ਕਿਸ ਤਰ੍ਹਾਂ ਦਾ ਵਿਵਹਾਰ ਕਰੂਗਾ। ਉਸ ਦਾ ਵਰਤਾਅ ਦੇਖ ਕੇ ਮੈਨੂੰ ਬੜੀ ਬੇਰੁਖੀ ਮਹਿਸੂਸ ਹੋਈ। ਮੈਂ ਸਮਝ ਗਈ ਸੀ ਕਿ ਉਹ ਇਸ ਰਿਸ਼ਤੇ ਤੋਂ ਖੁਸ਼ ਨਹੀਂ ਸੀ। ਮੈਂ ਵੀ ਕੁਝ ਬਿਨਾਂ ਕਹੇ ਚੁੱਪ ਕਰਕੇ ਪਈ ਰਹੀ। ਸਵੇਰ ਨੂੰ ਜਦੋਂ ਅੱਖ ਖੁੱਲ੍ਹੀ ਤਾਂ ਜਦੋਂ ਮੈਂ ਰਾਜ ਨੂੰ ਕੁਝ ਕਹਿਣ ਲੱਗੀ ਤਾਂ ਉਹ ਗੁੱਸੇ ਵਿੱਚ ਕਮਰੇ ਵਿੱਚੋਂ ਬਾਹਰ ਚਲਾ ਗਿਆ। ਮੈਂ ਰਾਜ ਦਾ ਹੱਥ ਫੜ ਲਿਆ ਅਤੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਹੀ ਕਰਨ ਲੱਗੀ ਸੀ ਕਿ ਉਸ ਨੇ ਮੇਰਾ ਹੱਥ ਪੂਰੇ ਜ਼ੋਰ ਦੇ ਨਾਲ ਪਰੇ ਧੱਕ ਦਿੱਤਾ ਅਤੇ ਕਹਿਣ ਲੱਗਾ ਕਿ ਅੱਜ ਤੋਂ ਬਾਅਦ ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਨਾ ਕਰੀਂ ਤੇ ਨਾ ਹੀ ਮੇਰਾ ਹੱਥ ਫੜਨ ਦੀ ਕੋਸ਼ਿਸ਼ ਕਰੀਂ।
ਮੈਂ ਸਿਰਫ ਵਿਆਹ ਕਰਾ ਕੇ ਆਪਣੇ ਭਰਾ ਦੇ ਮੁੰਡੇ ਨੂੰ ਅਪਣਾਇਆ ਹੈ ਤੇ ਉਸ ਨੂੰ ਪਿਓ ਵਰਗਾ ਪਿਆਰ ਦੇਣ ਲਈ ਤਿਆਰ ਹੋਇਆ ਹਾਂ, ਪਰ ਇਸ ਰਿਸ਼ਤੇ ਨੂੰ ਮੈਂ ਕਦੇ ਵੀ ਅੱਗੇ ਨਹੀਂ ਵਧਾਵਾਂਗਾ। ਇਹ ਕਹਿ ਕੇ ਉਹ ਕਮਰੇ ਵਿੱਚੋਂ ਬਾਹਰ ਚਲਾ ਗਿਆ ਸੀ, ਜੋ ਕਿ ਬਹੁਤ ਵੱਡੀ ਗੱਲ ਸੀ। ਜੇ ਉਹ ਪਹਿਲਾਂ ਹੀ ਕਹਿ ਦਿੰਦਾ ਤਾਂ ਮੈਂ ਉਸ ਉੱਤੇ ਕੋਈ ਦਬਾਅ ਨਾ ਪਾਉਂਦੀ, ਸ਼ਾਇਦ ਉਹ ਮੈਨੂੰ ਮਨ੍ਹਾ ਕਰ ਦਿੰਦਾ ਤੇ ਕਹਿ ਦਿੰਦਾ, ਪਰ ਉਸਨੇ ਮੈਨੂੰ ਕਿਹਾ ਕਿ ਤੂੰ ਮੇਰੇ ਭਰਾ ਦੀ ਘਰਵਾਲੀ ਹੈ ਤੇ ਮੈਨੂੰ ਹਜੇ ਕੁਝ ਸਮਾਂ ਲੱਗੂਗਾ ਤੈਨੂੰ ਅਪਣਾਉਣ ਲਈ, ਪਰ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੂੰਗਾ, ਪਰ ਤੂੰ ਇਸ ਰਿਸ਼ਤੇ ਨੂੰ ਖਤਮ ਨਾ ਕਰ। ਇਹ ਕਹਿ ਕੇ ਉਹ ਰੋਣ ਲੱਗ ਪਿਆ ਸੀ ਤੇ ਕਹਿਣ ਲੱਗਾ ਕਿ ਜੇ ਮੇਰਾ ਭਰਾ ਹੁੰਦਾ ਤੇ ਅੱਜ ਸ਼ਾਇਦ ਆਪਾਂ ਸਾਰੇ ਆਪਣੀ ਆਪਣੀ ਖੁਸ਼ੀ ਵਿੱਚ ਖੁਸ਼ ਹੁੰਦੇ ਅਤੇ ਜ਼ਿੰਦਗੀ ਦੇ ਇਸ ਮੋੜ 'ਤੇ ਕਦੇ ਨਾ ਖੜ੍ਹੇ ਹੁੰਦੇ। ਉਸ ਦਾ ਨਾਂ ਸੁਣਦੇ ਹੀ ਮੇਰੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਗਏ ਸੀ। ਮੈਂ ਰਾਜ ਨੂੰ ਕਿਹਾ ਕਿ ਰਾਜ, ਮੈਂ ਤੈਨੂੰ ਇੱਕ ਮੌਕਾ ਜ਼ਰੂਰ ਦੇਵਾਂਗੀ, ਤੂੰ ਚਿੰਤਾ ਨਾ ਕਰ, ਪਰ ਤੂੰ ਤਾਂ ਮੇਰੇ ਨਾਲ ਬਿਲਕੁਲ ਵੀ ਗੱਲ ਨਹੀਂ ਕਰਦਾ। ਆਪਾਂ ਇੱਕ ਦੋਸਤ ਵਾਂਗ ਵੀ ਰਹਿ ਸਕਦੇ ਹਾਂ, ਜਦੋਂ ਤੱਕ ਅਸੀਂ ਇੱਕ ਦੂਜੇ ਨੂੰ ਬੁਲਾਵਾਂਗੇ ਨਹੀਂ ਤਾਂ ਕਿੱਦਾਂ ਸਮਝਾਂਗੇ? ਅਤੇ ਸਾਡੇ ਵਿੱਚ ਇੱਕ ਦੀਵਾਰ ਖੜ੍ਹੀ ਹੋ ਗਈ ਸੀ। ਅਤੇ ਇਹ ਸੁਣ ਕੇ ਮੇਰੀ ਸੱਸ ਮੇਰੇ ਵੱਲ ਵੇਖ ਕੇ ਕਹਿਣ ਲੱਗੀ ਕਿ ਧੀਏ, ਮੈਂ ਆਖਰੀ ਵਾਰੀ ਤੇਰੇ ਤੋਂ ਭੀਖ ਮੰਗਦੀ ਹਾਂ, ਮੇਰੇ ਪੁੱਤ ਦੀ ਆਖਰੀ ਨਿਸ਼ਾਨੀ ਤੇਰੇ ਕੋਲ ਹੈ ਤੇ ਤੂੰ ਇਸ ਘਰ ਨੂੰ ਛੱਡ ਕੇ ਕਦੇ ਨਾ ਜਾਈਂ, ਮੈਂ ਉਸ ਨੂੰ ਗਵਾਉਣਾ ਨਹੀਂ ਚਾਹੁੰਦੀ। ਮੈਂ ਵੀ ਚਾਹੁੰਦੀ ਹਾਂ ਕਿ ਤੁਸੀਂ ਦੋਨੋਂ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋ ਤੇ ਇੱਕ ਦੂਜੇ ਨਾਲ ਜੀਵਨ ਸਾਥੀ ਦਾ ਰਿਸ਼ਤਾ ਨਿਭਾਓ ਤੇ ਇਸ ਨੂੰ ਅੱਗੇ ਵਧਾਓ। ਇਹ ਕਹਿ ਕੇ ਮੇਰੀ ਸੱਸ ਆਪਣੇ ਕਮਰੇ ਵਿੱਚ ਚਲੀ ਗਈ ਸੀ ਅਤੇ ਮੈਂ ਰਾਜ ਇੱਕ ਬੈੱਡ 'ਤੇ ਲੰਮੇ ਪੈ ਗਏ, ਪਰ ਸਾਡੇ ਵਿੱਚ ਉੱਦਾਂ ਦਾ ਕੁਝ ਵੀ ਨਹੀਂ ਹੋਇਆ ਸੀ। ਦਿਨੋਂ ਦਿਨ ਉਸ ਦਾ ਵਰਤਾਅ ਬਦਲਦਾ ਜਾ ਰਿਹਾ ਸੀ, ਕਿਉਂਕਿ ਉਹ ਹਮੇਸ਼ਾ ਮੇਰੇ ਨਾਲ ਗੱਲਾਂ ਕਰਦਾ ਸੀ। ਹੁਣ ਹੌਲੀ ਹੌਲੀ ਸਾਡੀ ਸਮਝ ਮਿਲ ਰਹੀ ਸੀ ਅਤੇ ਮੇਰੇ ਮੁੰਡੇ ਦਾ ਵੀ ਬਹੁਤ ਚੰਗੀ ਤਰ੍ਹਾਂ ਧਿਆਨ ਰੱਖਦਾ ਸੀ। ਹੌਲੀ ਹੌਲੀ ਉਹ ਮੇਰੇ ਕੋਲ ਆਉਣ ਲੱਗ ਪਿਆ ਸੀ ਜਾਂ ਫਿਰ ਖੜ੍ਹਾ ਹੋ ਜਾਂਦਾ ਤਾਂ ਮੈਂ ਹੈਰਾਨ ਹੋ ਗਈ ਸੀ। ਫਿਰ ਉਸ ਦਿਨ ਮੇਰਾ ਪੂਰਾ ਕਮਰਾ ਫੁੱਲਾਂ ਨਾਲ ਸਜਿਆ ਹੋਇਆ ਸੀ ਅਤੇ ਇਹ ਕਮਰਾ ਨਹੀਂ, ਇੱਕ ਸੁਹਾਗ ਰਾਤ ਵਾਲਾ ਕਮਰਾ ਲੱਗਦਾ ਸੀ, ਜਿਸ ਨੂੰ ਦੇਖ ਕੇ ਮੇਰੇ ਦਿਲ ਵਿੱਚ ਖੁਸ਼ੀ ਤੇ ਇੱਕ ਸਕੂਨ ਸੀ। ਸ਼ਾਇਦ ਰਾਜ ਹੁਣ ਇਸ ਰਿਸ਼ਤੇ ਨੂੰ ਨਿਭਾਉਣ ਲਈ ਤਿਆਰ ਹੋ ਗਿਆ ਸੀ। ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਜੇਕਰ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਫੇਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ।